ਇਨਕਲਾਬ ਜ਼ਿੰਦਾਬਾਦ।
ਭਲਿਆ, ਦੇਸ਼ ਆਜ਼ਾਦ ਹੋਏ ਨੂੰ 66 ਸਾਲ ਹੋ ਗਏ, ਤੂੰ ਕਿਹਦੇ ਖਿਲਾਫ ਨਾਰੇ ਲਾਈ ਜਾ ਰਿਹਾ?
ਚੰਗਾ ਕੀਤਾ ਪਾਨੇ ਯਾਰ, ਤੂੰ ਮੇਰੀ ਜਾਗ ਖੋਲਤੀ। ਬੜਾ ਹੀ ਭੈੜਾ ਸੁਪਨਾ ਦੇਖ ਰਿਹਾ ਸੀ। ਸਰਕਾਰ ਨੇ ਆਪਣੀ ਸਾਲ ਦੀ ਸਜ਼ਾ ਮਾਫ ਕਰਤੀ।
ਓਏ ਜੇ ਬੂਥੀ ਚੰਗੀ ਨਹੀਂ ਤਾਂ ਸੁਪਨਾ ਤਾਂ ਚੰਗਾ ਦੇਖ ਲੈ ਮਜੀਠੀਆ ਮੇਰੇ ਵੀਰ।
ये बड़ी अच्छी बात कही आप।
ਮੇਰੇ ਜੇਲ੍ਹ ਆਉਣ ਨਾਲ ਪੰਜਾਬ ਰੰਗਲਾ ਬਣ ਗਿਆ, ਨਸ਼ੇ ਖਤਮ ਹੋ ਗਏ, ਹਰ ਨੌਜਵਾਨ ਟਿਫਨ ਫੜ ਕੇ ਨੌਕਰੀ ਤੇ ਜਾਣ ਲੱਗ ਪਿਆ।
तू समझा? हाँ। नहीं, तू समझा नहीं।
ਸੱਟ ਮੁਗਲੈਲ।
समझ रहे हो?
ਮੁਗਲੈਲ।
ਪਾ ਪੈਗ।
ਜਰਾ ਧਿਆਨ ਨਾਲ, ਘਰ ਦੀ ਕੱਢੀ ਐ।
ਫੇਰ ਕੀ ਆ ਜੇ ਘਰ ਦੀ ਕੱਢੀ ਆ, ਅਸੀਂ ਵੀ ਤਾਂ ਘਰੋਂ ਕੱਢੇ ਹੀ ਆ। ਹੁਣ ਤੂੰ ਵੇਖਦਾ ਜਾ 5 ਮਿੰਟਾਂ ਦੇ ਅੰਦਰ ਅੰਦਰ ਕਿਵੇਂ ਜਿਹੜੀ ਸਾਲ ਦੀ ਸਜ਼ਾ ਕੈਂਸਲ ਕਰਾ ਕੇ ਮੈਂ ਮੈਨੂੰ ਵੀ ਚਾਬੀ ਕਿਹਨੇ ਕਹਿਣਾ। ਓ ਜੇਲਰਾ।
A few moments later.
ਲੱਗਦਾ ਤੈਨੂੰ ਚੜ ਗਈ ਆ। ਹੌਲਦਾਰ, ਲੈ ਫੜ ਕੇ ਇਹਨੂੰ।
ਓਏ, ਕਹਿੰਦਾ ਮੈਨੂੰ ਚਿੱਟ ਚੜ ਗਈ ਆ। ਮੈਂ ਤਾਂ ਸਾਲਾ ਅੱਜ ਤੱਕ ਕਦੇ ਬੁਖਾਰ ਨਹੀਂ ਚੜ੍ਹਨ ਦਿੱਤਾ।
अरे कहना क्या चाहते हो?
ਇਹ ਸਾਲੀ ਦਾਰੂ ਕੀ ਚੀਜ਼ ਆ? ਪਰ ਅੱਜ ਜਿਹੜਾ ਕਾਰਾ ਮੈਂ ਇੱਥੇ ਕਰਨ ਆਇਆ, ਉਹ ਮੈਂ ਕਰਕੇ ਰਹੂੰਗਾ।
ਓਏ ਇੱਥੇ ਨਹੀਂ, ਉੱਥੇ ਜਾ ਕੇ ਉਲਟੀ ਕਰੀ।